ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਸਾਹਿਬਾਨ, ਅੱਜ ਕਾਲੀਧਾਰ ਟੀਮ ਸਾਡੇ ਬੜੇ ਹੀ ਸਤਿਕਾਰਯੋਗ ਸੀ ਐਚ ਐਮ ਪ੍ਰਕਾਸ਼ ਸਿੰਘ ਸਾਹਿਬ ਪਿੰਡ ਮੰਡਿਆਲਾ ਵਿਖੇ ਪਹੁੰਚੀ ਹੈ ਜੀ। ਅੱਜ ਅਸੀਂ ਇਸ ਯੋਧੇ ਨਾਲ ਜੋ ਉੱਨੀ ਸੌ ਇਕਹੱਤਰ ਦੀ ਲੜਾਈ ਵਿੱਚ ਇਹਨਾਂ ਨੇ ਆਪਣੇ ਜੌਹਰ ਦਿਖਾਏ ਆ, ਇਹਨਾਂ ਦੇ ਜ਼ਬਾਨੀ ਸੁਣਾਂਗੇ। ਤੇ ਹੁਣ ਅਸੀਂ ਸੀ ਐਚ ਐਮ ਪ੍ਰਕਾਸ਼ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਉਹ ਸ਼ੁਰੂਆਤ ਵਿੱਚ ਜਿਸ ਤਰ੍ਹਾਂ ਕਿ ਇਸ ਮੰਡਿਆਲਾ ਪਿੰਡ ਵਿੱਚੋਂ ਪੜ੍ਹ ਕੇ ਕਿਸ ਤਰ੍ਹਾਂ ਉਹਨਾਂ ਨੇ ਫੌਜ ਜੁਆਇਨਿੰਗ ਕੀਤੀ, ਫੌਜ ਵਿੱਚ ਭਰਤੀ ਹੋਇਆ, ਉਹ ਸਾਨੂੰ ਚੰਦ ਅਲਫਾਜ਼ ਸਾਡੇ ਨਾਲ ਸਾਂਝੇ ਕਰਨ।
ਮੈਂ ਸੀ ਐਚ ਐਮ ਪ੍ਰਕਾਸ਼ ਸਿੰਘ, ਛੇ ਸਿੱਖ ਲਾਈ ਕਾਲੀਧਰ ਪਲਟਨ, ਪਿੰਡ ਮੰਡਿਆਲਾ। ਮੈਂ ਆਪਣੇ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚੋਂ ਪੰਜਵੀਂ ਕਲਾਸ ਕਰਕੇ, ਉਸ ਤੋਂ ਬਾਅਦ ਮੈਂ ਗੌਰਮੈਂਟ ਹਾਈ ਸਕੂਲ ਨਸਰਾਲਾ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ। ਪੜ੍ਹਦੇ ਪੜ੍ਹਦੇ ਅਸੀਂ ਭਰਤੀ ਹੋ ਗਏ। ਇਕਹੱਤਰ ਦੇ ਉੱਨੀ ਸੌ ਇਕਹੱਤਰ ਦੇ ਵਿੱਚ ਅਸੀਂ
ਭਰਤੀ ਹੋਣ ਤੋਂ ਬਾਅਦ ਤੁਸੀਂ ਕਿਹੜੀ ਜਗ੍ਹਾ ਤੁਹਾਡੀ ਪੋਸਟਿੰਗ ਹੈ ਜੀ?
ਅਸੀਂ ਜਲੰਧਰ ਕੈਂਟ ਤੋਂ ਭਰਤੀ ਹੋ ਕੇ ਟ੍ਰੇਨਿੰਗ ਵਾਸਤੇ ਮੇਰਠ ਕੈਂਟ ਗਏ ਜੀ। ਮੇਰਠ ਕੈਂਟ ਅਸੀਂ ਬਰਾਵੋ ਕੰਪਨੀ 'ਚ ਟ੍ਰੇਨਿੰਗ ਕੀਤੀ। ਟ੍ਰੇਨਿੰਗ ਤੋਂ ਬਾਅਦ ਸਾਨੂੰ ਛੇ ਸਿੱਖ ਲਾਈ 'ਚ ਭੇਜਿਆ ਗਿਆ। ਸਾਡੀ ਪਲਟਨ ਉਸ ਟਾਈਮ 'ਤੇ ਰੰਗੀਆ ਸੀ। ਰੰਗੀਆ ਅਸੀਂ ਜਦੋਂ ਡਰਾਫ ਗਿਆ ਸਾਡਾ, ਸਾਨੂੰ ਅਲੱਗ ਕਿ ਸਾਡੀ ਪਲਟੂਨ ਨੂੰ ਜਿਹੜੀ ਸੀਗੀ ਨਵੀਂ ਟ੍ਰੇਨਿੰਗ ਵਾਸਤੇ ਸਾਡੇ ਜਿਹੜੇ ਟ੍ਰੇਨਿੰਗ ਐਨ ਸੀ ਓ ਸੀ, ਉਹਨਾਂ ਨੂੰ ਸਾਨੂੰ ਦੁਬਾਰਾ ਫਰੈਸ਼ ਟ੍ਰੇਨਿੰਗ ਕਰਾਉਣ ਵਾਸਤੇ ਅਲੱਗ ਕਰ ਦਿੱਤਾ। ਟ੍ਰੇਨਿੰਗ ਕਰਦੇ ਕਰਦੇ ਹੀ ਯੂਨਿਟ ਦੀ ਐਕਸਰਸਾਈਜ਼ ਚੱਲ ਪਈ। ਐਕਸਰਸਾਈਜ਼ 'ਤੇ ਅਸੀਂ ਗਏ ਸੀ, ਇੱਕ ਉੱਥੇ ਪਹਾੜੀ ਸੀ, ਜਿਸ ਪਹਾੜੀ ਤੋਂ ਅਸੀਂ ਐਕਸਰਸਾਈਜ਼ ਕਰ ਰਹੇ ਸੀ, ਹਲੇ ਥੋੜ੍ਹੇ ਦਿਨ ਹੋਏ ਸੀ, ਸਾਨੂੰ ਸੀ ਓ ਸਾਹਿਬ ਦੇ ਮਤਲਬ ਕੰਪਨੀ ਕਮਾਂਡਰ ਨੂੰ ਆਰਡਰ ਮਿਲ ਗਿਆ ਵੀ ਐਕਸਰਸਾਈਜ਼ ਕਲੋਜ਼ ਕਰੋ। ਕਲੋਜ਼ ਕਰਨ ਤੋਂ ਬਾਅਦ ਪਲਟਨ ਦੁਬਾਰਾ ਯੂਨਿਟ ਦੇ ਵਿੱਚ ਰੰਗੀ ਆ ਗਈ। ਕਾਨਵਾਈ ਸਾਡੀ ਉੱਦਾਂ ਹੀ ਉੱਥੇ ਖੜ੍ਹੀ ਸੀ ਅਤੇ ਸਾਨੂੰ ਆਰਡਰ ਮਿਲ ਗਿਆ ਵੀ ਤੁਸੀਂ ਸਾਰੇ ਆਪ ਆਪਣਾ ਕੰਪਨੀ ਵਾਈਜ਼ ਜਾ ਕੇ, ਸਾਨੂੰ ਸਾਡੇ senior J C O, platoon commander, platoon ਹੌਲਦਾਰਾਂ ਨੇ ਆਰਡਰ ਦੇ ਦਿੱਤੇ ਵੀ ਆਹ ਸਮਾਨ ਤੁਸੀਂ ਕਿੱਟ ਦਾ ਸਮਾਨ ਕਿੱਟ 'ਚ ਬੰਦ ਕਰ ਦਿਓ, ਬਕਸੇ ਦਾ ਬਕਸੇ 'ਚ ਕਰ ਦਿਓ। ਅਤੇ ਤੁਸੀਂ ਸਾਨੂੰ ਕੋਈ ਨਹੀਂ ਦੱਸਿਆ ਵੀ ਲੜਾਈ ਲੱਗਣੀ, ਕੀ ਕਰਨਾ। ਬਾਅਦ ਦੇ ਵਿੱਚ ਹੌਲੀ ਹੌਲੀ ਇੱਕ ਦੂਜੇ ਤੋਂ ਪਤਾ ਲੱਗਿਆ ਵੀ ਲੜਾਈ ਲੱਗ ਗਈ। ਸਾਨੂੰ ਫਿਰ ਫਟਾਫਟ ਉਹਨੇ ਸਮਾਨ ਲੇਆਊਟ ਕਰਕੇ ਅਤੇ ਅਸੀਂ ਸਾਡੇ ਕੋਲ ਸਿਰਫ ਇਕੁਪਮੈਂਟ ਜਿਹੜਾ ਸਾਡੇ ਕੋਲ ਨਾਲ ਜਾਣ ਵਾਲਾ ਸਮਾਨ ਸੀ, ਅਸੀਂ ਲੈ ਕੇ ਕੰਪਨੀ ਪਲਟੂਨ ਵਾਈਜ਼ ਫਾਰਮ ਹੋ ਗਏ ਅਤੇ ਸਾਨੂੰ ਗੱਡੀਆਂ 'ਚ ਲੇਆਊਟ ਕਰਕੇ ਸਾਨੂੰ ਉੱਥੇ ਗੁਹਾਟੀ ਤੋਂ ਅੱਗੇ ਰਾਤ ਨੂੰ ਮਾਰਚ ਕਰਕੇ ਗੁਹਾਟੀ ਭੇਜ ਦਿੱਤਾ ਗਿਆ। ਉੱਥੇ ਇੱਕ ਸੁੰਨਮਸਾਨ ਜਗ੍ਹਾ ਸੀ ਜਿੱਥੇ ਸਾਡੇ ਐਡਵਾਂਸ ਪਹਿਲਾਂ ਹੀ ਸਾਡੇ ਲੰਗਰ ਚਲੇ ਗਏ ਸੀ। ਉੱਥੇ ਸਾਨੂੰ ਫਟਾਫਟ ਜਦ ਸਾਡੇ ਪਲਟੂਨ ਹੌਲਦਾਰ ਕਹਿੰਦੇ ਵੀ ਤੁਸੀਂ ਆਪਣੇ ਇੱਥੋਂ ਪੈਕ ਲੰਚ ਔਰ ਖਾਣਾ ਲੈ ਲਓ ਤੇ ਦੁਬਾਰਾ ਮੂਵ ਕਰਨਾ।
ਜਿਸ ਤਰ੍ਹਾਂ ਕਿ ਤੁਹਾਨੂੰ ਪੈਕ ਲੰਚ ਮਿਲ ਗਿਆ ਸੀਗਾ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਸੀਗੀ?
ਹਾਂਜੀ, ਅਗਲੀ ਕਾਰਵਾਈ ਜੀ ਸਾਨੂੰ ਫਿਰ ਉੱਥੋਂ ਦੁਬਾਰਾ ਫਿਰ ਮੂਵ ਦਾ ਆਰਡਰ ਮਿਲ ਗਿਆ ਕੰਪਨੀ ਵਾਈਜ਼। ਅਸੀਂ ਫਿਰ ਬ੍ਰਹਮਪੁੱਤਰ ਜਿਹੜਾ ਕਿਸ਼ਤੀਆਂ ਰਾਹੀਂ ਪਾਰ ਕੀਤਾ। ਜਦੋਂ ਪੂਰੀ ਪਲਟਣ ਕਿਸ਼ਤੀਆਂ ਰਾਹੀਂ ਪਾਰ ਹੋ ਗਈ ਤੇ ਅੱਗੇ ਜਾ ਕੇ ਕੰਪਨੀ ਵਾਈਜ਼ ਡਿਫੈਂਸ ਲਾਉਣ ਨੂੰ ਮਿਲ ਗਿਆ। ਜਿੱਥੇ ਜਿੱਥੇ ਕੰਪਨੀਆਂ ਲੱਗਣੀਆਂ ਸੀ ਉੱਥੇ ਲੱਗੇ। ਪੂਰੀ ਰਾਤ ਅਸੀਂ ਡਿਗਿੰਗ ਕਰਦੇ ਰਹੇ ਤੇ ਪੈਟਰੋਲਿੰਗ ਘੁੰਮਦੀ ਰਹੀ, ਅਫਸਰ ਸਾਡੇ ਗੱਡੀਆਂ ਲੈ ਕੇ ਘੁੰਮਦੇ ਰਹੇ। ਸਾਨੂੰ ਆਰਡਰ ਮਿਲਿਆ ਵੀ ਸਵੇਰੇ ਚਾਰ ਵਜੇ ਜਮਾਲਪੁਰ ਸ਼ਹਿਰ ਦੇ ਉੱਤੇ ਅਟੈਕ ਕਰਨਾ, ਤੇ ਆਰਡਰ ਇਹ ਸੀ ਵੀ ਤੁਸੀਂ ਜਿੰਨਾ ਆਪਣੀ ਡਿਗਿੰਗ ਕਰੀ ਜਾਓ, ਜਿਹਦਾ ਮੋਰਚਾ ਕੰਪਲੀਟ ਨਹੀਂ ਹੁੰਦਾ ਓਨਾ ਚਿਰ ਉਹ ਕੋਈ ਰੈਸਟ ਨਹੀਂ ਕਰੇਗਾ, ਪਰ ਡਿਊਟੀ ਜਿਹੜੀ ਹੈ ਉਹ ਰਹੇਗੀ। ਤੇ ਜਦੋਂ ਚਾਰ ਵਜੇ ਕੰਪਨੀਆਂ ਪੂਰੀਆਂ ਕੰਪਨੀਆਂ ਜਿਹੜੀਆਂ ਸੀ ਉਹ ਆਪਣੀ ਡਿਫੈਂਸ 'ਤੇ ਤੈਨਾਤ ਸੀਗੀਆਂ, ਤੇ ਤੜਕੇ ਨੂੰ ਚਾਰ ਵਜੇ ਫਿਰ ਸਾਡੇ ਗੱਡੀਆਂ ਜਿਹੜੀਆਂ ਅਫਸਰ ਸਾਡੇ ਘੁੰਮਣ ਲੱਗ ਪਏ ਤੇ ਜਿਹੜਾ ਅਟੈਕ ਹੈ ਉਹ ਕੈਂਸਲ ਕਰ ਦਿੱਤਾ ਤੇ ਅਗਲਾ ਹੁਕਮ ਜਿਹੜਾ ਤੁਹਾਨੂੰ ਬਾਅਦ 'ਚ ਮਿਲੇਗਾ ਵੀ ਕੰਪਨੀਆਂ ਜਿਹੜੀਆਂ ਤੁਸੀਂ ਆਪਣੀ ਡਿਊਟੀਆਂ ਕਰੋ, ਕੋਈ ਢਿੱਲੇ ਨਹੀਂ ਰਹੇਗਾ ਤੇ ਆਪਣੀ ਡਿਗਿੰਗ ਜਿਹਦੀ ਨਹੀਂ ਹੋਈ ਉਹ ਕੰਪਲੀਟ ਕਰ ਲਓ ਤੇ ਡਿਫੈਂਸ 'ਤੇ ਰਹੋ।
ਸਾਹਿਬ, ਜਦੋਂ ਤੁਹਾਨੂੰ ਇਸ ਤੋਂ ਬਾਅਦ ਐਡਵਾਂਸ ਕਰਨ ਦਾ ਆਰਡਰ ਮਿਲਿਆ ਤੇ ਉਹ ਸੀਨ ਸਾਡੇ ਨਾਲ ਤੁਸੀਂ ਸਾਂਝਾ ਕਰੋ।
ਠੀਕ ਹੈ ਜੀ। ਸਾਨੂੰ ਸਰ ਦੁਪਹਿਰ ਨੂੰ ਆਰਡਰ ਮਿਲ ਗਿਆ ਵੀ ਚਾਰ ਵਜੇ ਪਲਟਣ ਜਿਹੜੀ ਆ ਐਡਵਾਂਸ ਕਰੇਗੀ। ਕੰਪਨੀ ਵਾਈਜ਼ ਐਡਵਾਂਸ ਸ਼ੁਰੂ ਹੋ ਗਿਆ ਤੇ ਜਦੋਂ ਅਸੀਂ ਐਡਵਾਂਸ ਕਰ ਰਹੇ ਸੀ, ਸ਼ਹਿਰ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਦੀ ਸਾਡੀ ਯੂਨਿਟ ਜਾ ਰਹੀ ਸੀ ਤੇ ਸਾਨੂੰ ਉਹਨਾਂ ਦੀ ਕਾਨਵੇ ਜਿਹੜੀ ਸੀ ਉੱਥੇ ਵਾਪਸ ਜਾਣ ਵਾਸਤੇ ਜਾਂ ਕੀ ਕਰਨ ਵਾਸਤੇ ਉਹ ਗੱਡੀਆਂ 'ਚ ਬੈਠੇ ਸੀ ਤੇ ਕੋਈ ਇੱਕਾ ਦੁੱਕਾ ਬੰਦਾ ਜਿੰਨੇ ਵੀ ਉਹਨਾਂ ਦੇ ਸੀਗੇ ਜਵਾਨ, ਉਹ ਕੋਈ ਫਾਇਰ ਕਰਦਾ ਸੀ, ਸਾਡੀ ਐਡਵਾਂਸ ਨੂੰ ਰੋਕਦਾ ਸੀ ਤੇ ਸਾਡੇ ਵੀ ਜਵਾਨਾਂ ਨੇ ਉਹਨਾਂ ਦੇ ਉੱਤੇ ਫਾਇਰਿੰਗ ਕਰਕੇ ਉਹਨਾਂ ਨੂੰ ਪਿੱਛੇ ਦੌੜਾ ਰਹੇ ਸੀ। ਤੇ ਅਸੀਂ ਉੱਥੇ ਕੀ ਦੇਖਿਆ ਕਿ ਜਿਹੜੀ ਕਾਨਵੇ ਸੀ ਉਹ ਜਿਹੜੀ ਕਾਨਵੇ ਦੇ ਵਿੱਚ ਜਵਾਨ ਬੈਠੇ ਸੀ, ਕੋਈ ਡਰਾਈਵਰ ਸੀ, ਕੋਈ ਸੈਕਿੰਡ ਸੀਟ 'ਤੇ ਬੈਠਾ, ਕੋਈ ਪਿੱਛੇ ਬੈਠੇ ਸੀ, ਕੋਈ ਸਮਾਨ ਦੀਆਂ ਗੱਡੀਆਂ ਸੀ, ਉਹਨਾਂ ਦੇ ਉੱਤੇ ਸਾਡੀ ਏਅਰ ਅਟੈਕ ਹੋਇਆ। ਏਅਰ ਅਟੈਕ ਨੇ ਉਹਨਾਂ ਨੂੰ, ਉਹ ਜਿਹੜੇ ਬੰਦੇ ਵਿੱਚ ਬੈਠੇ ਸੀ, ਕੋਈ ਖਿੜਕੀ ਤੋਂ ਬਾਹਰ ਨੂੰ ਡਿੱਗਿਆ ਸੀ, ਕੋਈ ਥੱਲੇ ਡਿੱਗਿਆ ਸੀ, ਕੁਛ ਪਿੱਛੇ ਬੰਦੇ ਡਿੱਗੇ ਪਏ ਸੀ, ਕੋਈ ਮਰੇ ਪਏ ਸੀ, ਕੋਈ ਜਿਹੜੇ ਬਚ ਗਏ ਉਹ ਵਾਪਸ ਦੌੜ ਰਹੇ ਸੀ। ਉਹ ਆਪਣੇ ਹਥਿਆਰਾਂ ਨਾਲ ਸਾਡੇ ਦੇ ਉੱਤੇ ਫਾਇਰ ਵੀ ਕਰਦੇ ਸੀ, ਪਰ ਸਾਡੀ ਯੂਨਿਟ ਜਿਹੜੀ ਸੀ ਉਹ ਐਡਵਾਂਸ ਕਰਦੀ ਰਹੀ।
ਉਹ ਵੀ ਸਾਡੇ ਤੇ ਜਵਾਬੀ ਫਾਇਰ ਕਰਦੇ ਸੀ, ਪਰ ਉਹ ਵਾਪਸ ਪਿੱਛੇ ਦੌੜੇ ਜਾਂਦੇ ਸੀ, ਕਿਉਂ ਉਹਨਾਂ ਦੇ ਮੇਨ ਪਾਵਰ ਜਿਹੜੀ ਸੀ ਪਿੱਛੇ ਖਤਮ ਹੋ ਗਈ ਸੀ। ਤੇ ਅਸੀਂ ਇਸੀ ਤਰ੍ਹਾਂ ਪੂਰਾ ਜਮਾਲਪੁਰ ਸ਼ਹਿਰ ਜਿਹੜਾ ਸੀ ਉਹ ਕ੍ਰਾਸ ਕੀਤਾ। ਅੱਗੇ ਜਾ ਕੇ ਫਿਰ ਸਾਡੀ ਯੂਨਿਟ ਐਡਵਾਂਸ ਜਾਰੀ ਰਿਹਾ ਤੇ ਕਿਤੇ ਬ੍ਰਿਜ ਆਉਂਦਾ ਸੀ, ਕਿਤੇ ਕੋਈ ਮੰਦਰ ਮਸਜਿਦ ਆਉਂਦੀ ਸੀ, ਉੱਥੇ ਉਹਨਾਂ ਦੇ ਬੰਦੇ ਛੁਪੇ ਸੀ, ਸਾਡੇ ਐਡਵਾਂਸ ਨੂੰ ਰੋਕਦੇ ਸੀ। ਪਰ ਸਾਡੇ ਜਿਹੜੀ ਯੂਨਿਟ ਸੀਗੀ, ਬਹਾਦਰ ਜਵਾਨ ਸੀ, ਸਾਡੇ ਅਫਸਰ ਸੀ, ਜੇਸੀਓ ਸਾਹਿਬਾਨ ਸੀਗੇ, ਜਵਾਨ ਸੀਗੇ, ਉਹਨਾਂ ਦਾ ਮਰਾਲ ਬਹੁਤ ਹਾਈ ਸੀਗਾ। ਉਹ ਬੜੇ ਹੌਸਲੇ ਦੇ ਨਾਲ, ਦਲੇਰੀ ਦੇ ਨਾਲ ਅੱਗੇ ਵਧ ਰਹੇ ਸੀ, ਆਪਣੀ ਜਾਨ ਦੀ ਕੋਈ ਪਰਵਾਹ ਨਹੀਂ ਕਰ ਰਹੇ ਸੀ। ਤੇ ਕਈ ਜਗ੍ਹਾ ਮੁਕਾਬਲੇ ਵੀ ਹੋਏ, ਸਾਡੇ ਜਵਾਨ ਉੱਥੇ ਜ਼ਖਮੀ ਵੀ ਹੋਏ, ਕਈ ਸਾਡੇ ਨਾਲੋਂ ਵਿਛੜ ਵੀ ਗਏ ਜਿਹੜੀ ਆਪਣੀ ਜਾਨ ਕੁਰਬਾਨ ਕਰ ਗਏ। ਤੇ ਪਰ ਸਾਡਾ ਜਿਹੜੇ ਯੂਨਿਟ ਦਾ ਐਡਵਾਂਸ ਸੀ ਉਹ ਨਹੀਂ ਰੁਕਿਆ।
ਤਰ੍ਹਾਂ ਕਿ ਤੁਸੀਂ ਦੱਸਿਆ ਕਿ ਛੇ ਸਿੱਖ ਲਾਈ ਢਾਕੇ ਵਿੱਚ ਪਹੁੰਚਣ ਪਹੁੰਚਣ ਵਾਲੀ ਪਹਿਲੀ ਬਟਾਲੀਅਨ ਸੀ, ਉਸ ਤੋਂ ਬਾਅਦ ਦੇ ਹਾਲਾਤ ਕੀ ਸਨ?
ਬਹੁਤ ਵਧੀਆ ਜੀ।
ਸਾਡੀ ਬਟਾਲੀਅਨ ਛੇ ਸਿੱਖ ਲਾਈ ਪਹਿਲੀ ਬਟਾਲੀਅਨ ਸੀਗੀ ਜੋ ਢਾਕੇ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚੀ ਸੀ। ਉੱਥੇ ਜਾ ਕੇ ਜਿਹੜਾ ਪਾਕਿਸਤਾਨ ਦੇ ਤਰਾਨਵੇਂ ਹਜ਼ਾਰ ਕੈਦੀ ਸੀ, ਉਹਨਾਂ ਤੇ ਸਾਡੀ ਪਲਟਨ ਦੀ ਡਿਊਟੀ ਲੱਗੀ। ਉਹਨਾਂ ਦੀ ਡਿਊਟੀ ਜਿਹੜੀ ਸੀ ਸਾਡੀ, ਉਹਨਾਂ ਨੂੰ ਚਾਰ ਚੁਫੇਰੇ ਤੋਂ ਕੈਂਪ ਜਿਹੜਾ ਸੀ ਉਹ ਸਾਡੇ ਅੰਡਰ ਸੀਗਾ। ਉਹ ਦੁਬਾਰਾ ਅਲੱਗ-ਅਲੱਗ ਡਿਊਟੀਆਂ ਜਦੋਂ ਅਫਸਰਾਂ ਨੇ ਉਹ ਜਿੰਨੇ ਕੈਦੀ ਸੀ ਉਹਨਾਂ ਦੀਆਂ ਲਿਸਟਾਂ ਬਣਾ ਬਣਾ ਕੇ ਉਹਨਾਂ ਨੂੰ ਆਪਣੇ ਇੰਡੀਆ 'ਚ ਅਲੱਗ-ਅਲੱਗ ਕੈਂਪਾਂ 'ਚ ਇੱਥੇ ਭੇਜਿਆ। ਭੇਜਣ ਤੋਂ ਬਾਅਦ ਜਦੋਂ ਪੂਰੇ ਤਰਾਨਵੇਂ ਹਜ਼ਾਰ ਕੈਦੀ ਉਹਨਾਂ ਦੇ ਇੰਡੀਆ 'ਚ ਸ਼ਿਫਟ ਹੋ ਗਏ, ਫਿਰ ਸਾਡੀ ਯੂਨਿਟ ਸਭ ਤੋਂ ਵਾਪਸ ਲਾਸਟ ਛੇ ਸਿੱਖ ਲਈ ਯੂਨਿਟ ਸੀਗੀ ਜਿਹੜੀ ਕਿ ਸਭ ਤੋਂ ਪਹਿਲਾਂ ਢਾਕੇ 'ਚ ਐਂਟਰ ਹੋਈ ਔਰ ਸਭ ਤੋਂ ਲਾਸਟ ਢਾਕੇ ਤੋਂ ਉਹ ਵਾਪਸ ਆਈ।
ਠੀਕ ਹੈ ਜੀ। ਤਾਂ ਕੁਛ ਇਹੋ ਜਿਹੇ ਜਵਾਨ ਤੁਹਾਡੇ ਨਾਲ ਜਿਹੜੇ ਕਿ ਲੜਾਈ ਦੇ ਸਮੇਂ ਤੁਹਾਡੇ ਨਾਲ ਸੀ ਪਰ ਉਹ ਸ਼ਹੀਦ ਹੋ ਗਏ, ਜੇਕਰ ਉਹਨਾਂ ਦੇ ਨਾਂ ਤੁਹਾਨੂੰ ਯਾਦ ਆਉਂਦੇ ਆ ਤੇ ਉਹ ਜ਼ਰੂਰ ਸਾਂਝੇ ਕਰੋ ਜੀ।
ਸਾਡੇ ਨਾਲ ਜੀ ਚਾਰਲੀ ਕੰਪਨੀ 'ਚ ਸਿਪਾਹੀ ਮਨਜੀਤ ਸਿੰਘ ਸੀਗਾ, ਜੋ ਕਿ ਉਹ ਉੱਥੇ ਸ਼ਹੀਦ ਹੋ ਗਿਆ। ਤੇ ਇੱਕ ਐਮ ਐਮ ਜੀ ਵਾਲਾ ਜਵਾਨ ਸੀ ਮਨਜੀਤ ਸਿੰਘ ਤੇ ਇੱਕ ਆਰ ਸੀ ਐਲ ਵਾਲਾ ਜਵਾਨ ਸੀ, ਉਹ ਉੱਥੇ ਆਪਣੀ ਲੜਾਈ ਲੜਦੇ ਲੜਦੇ ਉੱਥੇ ਸ਼ਹੀਦ ਹੋ ਗਏ। ਤੇ ਦੁਬਾਰਾ ਸਾਡੀ ਯੂਨਿਟ ਨੇ ਉਹਨਾਂ ਦੇ ਉੱਤੇ, ਦੁਸ਼ਮਣ ਦੇ ਉੱਤੇ ਜ਼ਬਰਦਸਤ ਅਟੈਕ ਕੀਤਾ। ਅਟੈਕ ਕਰਨ ਤੋਂ ਬਾਅਦ ਉਹਨਾਂ ਨੂੰ ਪਿੱਛੇ ਧਕੇਲਿਆ, ਕੁਛ ਜਵਾਨ ਉਹਨਾਂ ਦੇ ਸ਼ਹੀਦ ਹੋ ਗਏ, ਕੁਛ ਵਾਪਸ ਜਾਣ 'ਚ ਕਾਮਯਾਬ ਹੋ ਗਏ। ਤੇ ਸਾਡੀ ਯੂਨਿਟ ਐਡਵਾਂਸ ਕਰਦੀ ਕਰਦੀ ਅੱਗੇ ਵੱਧ ਰਹੀ ਸੀ ਤੇ ਲਾਸਟ ਦੇ ਵਿੱਚ ਸੋਲਾਂ ਦਸੰਬਰ ਨੂੰ ਸੀਜ਼ ਫਾਇਰ ਹੋ ਗਿਆ ਤੇ ਉਸ ਤੋਂ ਬਾਅਦ ਪਲਟਨਾਂ ਨੂੰ ਆਰਡਰ ਮਿਲ ਗਏ ਕਿ ਤੁਸੀਂ ਹੁਣ ਕਿਸੇ ਨੇ ਫਾਇਰ ਨਹੀਂ ਕਰਨਾ ਤੇ ਲੜਾਈ ਬੰਦ ਹੋ ਗਈ।
ਠੀਕ ਹੈ ਜੀ। ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਜਾਣਕਾਰੀ ਜੇਕਰ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰੋ।
ਹਾਂਜੀ, ਇਹ ਜੀ ਵੀ ਸਾਡੀ ਪਲਟਨ ਦੇ ਜਿੰਨੇ ਵੀ ਪੁਰਾਣੇ ਜਵਾਨ ਸੀ, ਉਹਨਾਂ ਨੇ ਉੱਨੀ ਸੌ ਬਾਹਠ 'ਚ, ਉੱਨੀ ਸੌ ਪੈਂਹਠ 'ਚ ਲੜਾਈ ਲੜੀ ਸੀਗੀ। ਉਹ ਜਿਹੜੇ ਵੀ ਨਵੇਂ ਜਵਾਨ ਸੀ ਜਾਂ ਪੁਰਾਣੇ ਸੀ, ਉਹਨਾਂ ਦਾ ਕਾਫੀ ਐਕਸਪੀਰੀਅੰਸ ਸੀਗਾ। ਜਿਹੜੇ ਨਵੇਂ ਜਵਾਨ ਸੀ, ਉਹਨਾਂ ਤੋਂ ਸੇਧ ਲੈ ਕੇ, ਉਹਨਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਜਿਹੜੇ ਨਵੇਂ ਜਵਾਨ ਸੀਗੇ, ਉਹਨਾਂ ਦੇ ਵਿੱਚ ਵੀ ਜੋਸ਼ ਭਰਦਾ ਸੀ ਕਿ ਅਸੀਂ ਆਪਣੀ ਕੌਮ ਦੀ ਖਾਤਰ, ਗਰੁੱਪ ਦੀ ਖਾਤਰ ਅਸੀਂ ਬੇਸ਼ੱਕ ਕੁਰਬਾਨ ਹੋਈਏ, ਪਰ ਅਸੀਂ ਆਪਣੀ ਯੂਨਿਟ ਦਾ ਨਾਮ ਬਦਨਾਮ ਨਹੀਂ ਹੋਣਾ ਦੇਣਾ ਤੇ ਆਪਣੀ ਯੂਨਿਟ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ।
ਬਹੁਤ ਵਧੀਆ ਲੱਗ ਰਿਹਾ ਜੀ ਫੌਜ ਦੀਆਂ ਗੱਲਾਂ, ਬਟਾਲੀਅਨ ਦੀਆਂ ਗੱਲਾਂ ਸੁਣ ਕੇ। ਤੇ ਤੁਹਾਡਾ ਜਜ਼ਬਾ ਬਟਾਲੀਅਨ ਵਾਸਤੇ ਅੱਜ ਕਿਸ ਤਰ੍ਹਾਂ ਦਾ ਹੈ?
ਸਾਡਾ ਜਜ਼ਬਾ ਹੁਣ ਵੀ, ਅਸੀਂ ਬੇਸ਼ੱਕ ਸਾਡੀ ਏਜ ਜ਼ਿਆਦਾ ਹੋ ਗਈ ਆ, ਪਰ ਅਸੀਂ ਹੁਣ ਵੀ ਆਪਣੇ ਗਰੁੱਪ ਲਈ, ਆਪਣੀ ਕੌਮ ਲਈ ਤਿਆਰ ਬਰ ਤਿਆਰ ਹਾਂ। ਸਾਨੂੰ ਜੇ ਹੁਣ ਵੀ ਕੋਈ ਸਾਨੂੰ ਯੂਨਿਟ ਚੋਂ ਕੋਈ ਸਾਨੂੰ ਸੁਨੇਹਾ ਆਉਂਦਾ ਵੀ ਦੇਸ਼ ਤੇ ਭਾਰੀ ਪਈ ਆ ਜਾਂ ਸਾਡੇ ਗਰੁੱਪ ਤੇ ਭਾਰੀ ਪਈ ਆ, ਸਾਨੂੰ ਬੁਲਾਉਣ ਤੇ ਅਸੀਂ ਹੁਣ ਵੀ ਜਾਣ ਵਾਸਤੇ ਤਿਆਰ ਹਾਂ।
ਵਾਹ।
सरफरोशी की तमन्ना अब हमारे दिल में है, देखना है जोर कितना बाजू ए कातिल में है, वक्त आने पे बता देंगे तुझे ऐ आसमां, हम अभी से क्या बताएं क्या हमारे दिल में है।
दिल में है जोर कितना कि क्या हमारे दिल में है।
ਜਿਹੜੇ ਅੱਜ ਕੱਲ ਦੇ ਨੌਜਵਾਨ ਆ ਜੀ, ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਡੇ ਬੱਚੇ ਵੱਧ ਤੋਂ ਵੱਧ ਪੜ੍ਹਨ ਲਿਖਣ ਤੇ ਜਿਹੜੇ ਹੁਣ ਅੱਜ ਕੱਲ੍ਹ ਇੱਕ ਨਵਾਂ ਕੋਹੜ ਚੱਲਿਆ ਇਹ ਨਸ਼ਿਆਂ ਦਾ, ਇਸ ਤੋਂ ਦੂਰ ਰਹਿਣ ਤੇ ਪੜ੍ਹ ਲਿਖਣ ਤੇ ਆਪਣੇ ਦੇਸ਼ ਦੀ ਸੇਵਾ ਵਾਸਤੇ ਜਦੋਂ ਵੀ ਜੇ ਕਿਤੇ ਮੌਕਾ ਮਿਲਦਾ ਤੇ ਵੱਧ ਤੋਂ ਵੱਧ ਫੌਜ 'ਚ ਜਾਣ, ਆਪਣੀ ਦੇਸ਼ ਦੀ ਸੇਵਾ ਕਰਨ, ਆਪਣੇ ਗਰੁੱਪ ਦਾ ਨਾਂ ਰੋਸ਼ਨ ਕਰਨ।
ਬਹੁਤ ਵਧੀਆ ਲੱਗਾ ਜੀ। ਬੱਚਿਆਂ ਨੂੰ ਮਤਲਬ ਇਹੀ ਸੁਨੇਹਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਹੁਤ ਵਧੀਆ ਰਸਤਾ ਦਿਖਾਇਆ, ਉਹ 'ਤੇ ਚੱਲਣ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਸਾਨੂੰ ਸੰਵਿਧਾਨ ਦਿੱਤਾ, ਉਹਦੇ ਮੁਤਾਬਕ ਅਸੀਂ ਪੜ੍ਹਾਈ ਲਿਖਾਈ ਕਰੀਏ ਤੇ ਵੱਡੇ ਵੱਡੇ ਮੁਕਾਮ ਹਾਸਲ ਕਰੀਏ। ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ ਜੀ। ਸਾਰੀ ਟੀਮ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰ ਰਹੀ ਹੈ।
ਤੁਹਾਡਾ ਵੀ ਸਾਡੇ ਕੋਲ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਰ, ਮੇਰੇ ਲੜਕੇ ਹੀ ਹੈ ਜੀ, ਤਿੰਨ ਕਾਕੇ ਆ।
ਠੀਕ ਹੈ ਜੀ,
ਵੱਡਾ ਕਾਕਾ ਮੇਰਾ ਤਿੰਨ ਸਿਖਲਾਈ ਹੈ ਜੀ,
ਸ਼ੁਰੂ ਕਰੋ, ਸ਼ੁਰੂ ਕਰੋ।
ਡੈਡੀ ਜੀ, ਮਸਾਲਾ ਨਾ।
ਪਾਲੇ ਤੋਂ ਤਿੰਨ ਸਿਖਲਾਈ ਹੈ ਜੀ, ਸੂਬੇਦਾਰ।
ਅੱਛਾ ਜੀ।
ਤੇ ਛੋਟਾ ਕਾਕਾ, ਉਹ ਤੋਂ ਛੋਟਾ ਕਾਕਾ ਹੈ ਬਾਰਾਂ ਸਿਖਲਾਈ 'ਚ, ਉਹ ਵੀ ਸੂਬੇਦਾਰ ਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਔਰ ਦੋਨੇ ਦੋਨੇ ਕਾਕੇ ਮੋਟਰ ਪਲਟੂਨ 'ਚ ਆ, ਮੋਟਰ ਜੇਸੀ ਹੈ।
ਠੀਕ ਹੈ ਜੀ, ਵਾਹ।
ਹਾਂਜੀ, ਤੇ ਇੱਕ ਛੋਟਾ ਕਾਕਾ ਹੈ, ਉਹ ਜਾਪਾਨ 'ਚ ਆ ਜੀ ਵਿਦ ਫੈਮਿਲੀ।
ਠੀਕ ਹੈ, ਠੀਕ ਹੈ।
ਉਹਨਾਂ ਦੀ ਇੱਕ ਬੇਟੀ ਹੈ, ਵੱਡੇ ਕਾਕੇ ਦੇ ਦੋ ਕਾਕੇ ਆ ਅਤੇ ਜਿਹੜਾ ਛੋਟਾ ਕਾਕਾ ਉਹਦੇ ਇੱਕ ਗੁੱਡੀ ਅਤੇ ਇੱਕ ਕਾਕਾ।
ਹੂੰ ਹੂੰ
ਅਤੇ ਜਿਹੜਾ ਬਹੁਤ ਕਿਰਪਾ ਜੀ ਉਹਦੀ।
ਤੇ ਕਹਿਣ ਦਾ ਮਤਲਬ ਹੈ ਕਿ ਪਰਮਾਤਮਾ ਨੇ ਰੌਣਕ ਬਹਾਰਾਂ ਸਾਰੀਆਂ ਮਤਲਬ ਜਿਹੜੀਆਂ ਦੇ ਦਿੱਤੀਆਂ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ, ਕਿਸੇ ਕਿਸੇ ਤਰ੍ਹਾਂ ਦੀ ਕੋਈ ਜੀ ਘਾਟ ਨਹੀਂ ਹੈ। ਹੁਣ ਮਾਲਕ ਨੇ ਬਹੁਤ ਵਧੀਆ ਸਭ ਕੁਝ ਦੇ ਰਿਹਾ।
ਜੋ ਖੁਸ਼ੀਆਂ ਚਾਹੀਦੀਆਂ ਮਿਲੀਆਂ ਮਹਾਰਾਜ ਨੇ ਦਿੱਤੀਆਂ।
ਹਾਂਜੀ, ਕੋਈ ਕਿਸੇ ਚੀਜ਼ ਦੀ ਘਾਟ ਨਹੀਂ,
ਹਾਂਜੀ,
ਘਾਟ
ਹਾਂਜੀ ਹਾਂਜੀ,
ਕੋਈ ਨਹੀਂ ਹੈ, ਬੜੀ ਉਹਦੀ ਕਿਰਪਾ ਹੈ।
ਬਸ ਉਹਦੀ ਕਿਰਪਾ।
ਇਹ ਉਹਦਾ ਸਮਾਨ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।